ਲਓ ਜੀ ਮਿੱਤਰੋ, ਚਲਾਤਾ ਜੀ ਅੱਜ ਕੰਮ ਕੋਠੇ ਦਾ।
ਦੂਰ ਕਰਨਾ ਮਾੜਾ ਸੂਤ।
ਹਾਂ ਓਏ,
ਆਹ ਸਾਡਾ ਮਿਸਤਰੀ ਕਾਲਾ।
ਹਾਂ ਓਏ, ਇੱਥੇ ਕਾਂਤੇ ਰਮਾਣੇ ਗਿਆ ਕੋ ਫਾਰਮ ਇਹਦਾ ਤੇ
ਕਾਲਾ ਕਿੰਨੇ ਦਿਨਾਂ 'ਚ ਪਾ ਦੇਗਾ? ਹੈ ਪੰਜ ਸੱਤ ਦਿਨਾਂ 'ਚ ਗਲਾਈ ਵਾਲਾ ਪਾਉਣਾ ਟੌਪ ਦਾ ਪੂਰਾ।
ਪੰਜ ਸੱਤ ਦਿਨਾਂ ਚ।
ਮੈਂ ਜੋ ਟੀਟੂ ਕਿੰਨੇ ਜੇ ਤੁਹਾਡਾ ਹਿਸਾਬ ਕਿਤਾਬ, ਇੱਕ ਬੰਦਾ ਆ ਗਿਆ ਕਹਿੰਦਾ ਵੀ ਤੂੰ ਆ ਗਿਆ ਨਹੀਂ ਆ, ਕਿੰਨੇ ਵਜੇ ਦੀ ਗੱਲਬਾਤ ਟੱਕਰ ਕਿੱਥੇ ਜੇ ਖੜੇ ਆ?
ਲਓ ਜੀ, ਧਰ ਦਿੰਦੇ ਹਾਂ ਅੱਜ ਫਿਰ।
ਆਏ ਕਿਉਂ ਨਹੀਂ ਆਪਾਂ ਸੱਤੂ ਕੇ ਖੜੇ ਅੱਜ?
ਤੜਕੇ ਹੋਰ
ਆ ਕੋਈ ਨੀ, ਇੱਧਰ ਉੱਧਰ ਵਗ ਗਿਆ ਮਾੜਾ ਮੋਟਾ।
ਇੱਕ ਛੋਟੀ ਦੀ ਹੋ ਗਈ।
ਚੱਕ ਦੋ ਕਰਾ ਕੰਮ, ਝੋਨੇ ਤੋਂ ਪਹਿਲਾਂ ਕੋਠਾ ਟੌਪ ਦਾ ਬਣਿਆ ਹੋਣਾ ਚਾਹੀਦਾ।
ਆ ਇੰਨੀ ਦੂਰ ਫਿਰ ਇੱਧਰ ਕਾਹਤੋਂ ਕੱਢ ਗਿਆ ਉਹ ਬੰਦਾ?
ਰਾਈ ਚ ਨੇ।
ਕਿੰਨੀ ਕਿੰਨੀ ਰੱਖਤੀ ਫਿਰ ਇਹਦੀ ਲੰਬਾਈ ਚੜਾਈ ਓਏ? ਆਹਾ ਜੀ ਬੰਦਾ ਪੁੱਠੀਆਂ ਮੱਤਾਂ ਦੇ ਨਾਲ ਮੂੰਹ ਆਏ ਨੂੰ ਕਰਵਾਤਾ ਲੈ, ਆਏ ਨੂੰ ਇਧਰੋਂ ਸੂਰਜ ਚੜਿਆ ਕਰੂਗਾ, ਆਏ ਆਇਆ ਕਰੂ ਸੂਰਜ ਆਏ, ਸਾਰਾ ਟਾਈਮ ਬਰਾਂਡੇ ਧੁੱਪ। ਮਾਂ ਦਾ ਪੁੱਤਾ ਸ਼ਾਬਾਸ਼ ਏ, ਘਰ ਘਰ ਜੰਮਣ ਤੇਰੇ ਵਰਗੇ ਤਾਂ।
ਚੱਲ
ਜਾਂ ਮੂੰਹ ਆਏ ਨੂੰ ਕਰ ਲਾ ਮਾਮਾ, ਜਾਂ ਆਏ ਨੂੰ ਕਰ ਲਾ, ਇੱਕ ਪਾਸੇ ਕਰ ਲਾ।
ਇੱਥੋਂ ਇੱਥੋਂ ਮੈਨੂੰ ਰਿਆ ਇੱਥੋਂ
ਹੁਣ ਜੀ ਦੂਜੂ ਕਰਦੇ ਆ ਇਹਦਾ। ਮੈਂ ਨਾ ਨਾ ਆਉਂਦਾ ਬਸ ਫਿਰ ਤਾਂ ਕੰਮ ਤਾਂ ਕਰਤ ਹੋ ਗਿਆ ਸੀਗਾ ਨਾ।
ਕੰਪਾਸ ਲਾ, ਕੰਪਾਸ ਤੰਗ ਦਾ ਅੰਦਰੋਂ ਸਪੈਸ਼ਲ ਉਹ ਕਰਕੇ ਇਹ ਬਾਈ
ਇੱਥੋਂ
ਦੋ ਜਣੇ ਲੈ
ਕੰਪਾਸ ਲਾਈ ਸੀ, ਹੁਣ ਆਈ ਨੂੰ ਹੋ ਗਿਆ। ਉਹ
ਹੁਣ ਜੇ ਮੂੰਹ ਆਏ ਨੂੰ ਘੁਮਾਵਾਂਗੇ ਇੱਧਰ ਚੜ੍ਹਦੇ ਕਿੰਨੀ ਕਰਾਂਗੇ ਬਿਲਕੁਲ ਚੜ੍ਹਦੇ ਹੀ ਬਸ ਥੋੜਾ ਟਾਈਮ ਧੁੱਪ ਆਇਆ ਕਰੂਗੀ।
ਤੇਰੇ ਹਾਲ ਸੁਣੋ ਤੇਰੇ ਚਾਚੇ ਕੀ ਗਿਆ ਸੀ ਬਿੰਦਰ?
ਮੈਂ ਦੋ ਜਣੇ ਲੈਣ ਗਏ ਸੀ, ਆਪ ਹੀ ਲੇਟ ਆਏ
ਲੇਟ ਤਾਂ ਹੋ ਜਾਈਦਾ ਫਿਰ।
ਗਿਆਰਾਂ ਵਜੇ ਹੋ ਗਿਆ ਹੈ।
ਗਿਆਰਾਂ
ਯਾਰ।
ਬਸ ਠੀਕ ਹੈ ਫਿਰ, ਇਧਰੋਂ ਨਾਲ ਮਿੱਟੀ ਰਹਿ ਜੋ, ਇਧਰਲੇ ਪਾਸੇ ਪੌੜੀ ਤੇ ਕਧੋਲੀਆਂ ਕਰਦੇ ਆ। ਓਕੇ ਹਾਂ ਬਸ ਠੀਕ ਹੈ।
ਲੰਮਾ ਬਾਰਾਂ ਕਰਨਾ,
ਬਾਰਾਂ ਲੰਮਾ ਕਰਕੇ ਅੱਠ ਬਰਾਂਡਾ ਕਰ, ਵੀਹ ਕਰ।
ਆਪਣੇ ਕੋਲ ਥਾਂ ਹੋ ਪਿਆ ਧੁਰ ਤੱਕ ਪੂਰਾ ਟੌਪ ਦਾ ਪਾ ਦੇ।
ਕਿਹਦੇ ਨਾਲ
ਇੱਧਰ ਨੂੰ ਆਪਣੇ ਕੋਲ ਸੀ।
ਕੱਲ ਆਏ ਨਾ ਰਹੇਗਾ ਨਾ ਬਿੰਦਰਾ ਵੀ ਭੈਣ ਥਾਂ ਘਟੀ ਜਾਂਦੀ ਹੈ ਫਿਰ ਹੋ ਗਿਆ।
ਸਹੀ ਗੱਲ ਆ, ਇੱਧਰ ਦਰਖਤ ਦਰੁਖਤ ਲੱਗ ਜਾਣਗੇ ਹਨਾ ਮੂਹਰੇ, ਬਾਈ ਡਿਜ਼ਾਈਨ ਵਾਲੇ ਲੱਗ ਜਾਣਗੇ ਮੂਹਰੇ।
ਇੱਧਰ ਲਾ ਦਾਂਗੇ ਦੂਜੇ ਡਿਜ਼ਾਈਨ ਜਿਹੜੇ ਡਿਜ਼ਾਈਨ ਜਿਹੜੇ ਨੇ ਆਪਾਂ ਮੇਨ ਤਾਂ ਅੰਬ ਤੇ ਜਾਮਣ ਇਹ ਮੇਨ ਹੀ ਰੱਖਣੇ ਆ।
ਕੀ ਕਰੀ ਇਹਨਾਂ ਨੂੰ?
ਸਦਾਬਹਾਰ ਹੁੰਦੇ ਜਿਹੜੇ ਆਪਣੇ ਦਰਖਤ ਇਹ, ਬਾਕੀ ਡਿਜ਼ਾਈਨ ਵਾਲੇ ਦਾ ਫੇਰ ਲਾਵਾਂਗੇ।
ਅਮਰੂਦ ਮਰਾ ਦੇ ਲਾ ਜਾਂਗੇ ਯਾਰ, ਅਮਰੂਦ ਅਮਰੂਦਾਂ ਦੇ ਬੂਟੇ
ਹੈਂ ਮਰੂਦਾਂ ਵਾਲੇ ਫਲਾਂ ਵਾਲੀ ਲਾਵਾਂਗੇ ਆਪਾਂ ਯਾਰ ਜ਼ਿਆਦਾਤਰ।
ਕੀ ਹੋ ਗਿਆ ਇਹ?
ਬਾਰਾਂ ਕਰਨਾ
ਦੋ ਤਿੰਨ ਖੰਭੇ ਜਿਹੇ ਗੱਡ ਦਿਆਂਗੇ ਉਹ।
ਬਾਰਾਂ ਕੋਠਾ ਬਾਰਾਂ ਲੰਬਾਈ ਗਿਆਰਾਂ ਚੌੜਾ ਉਹ ਦਸ ਚੌੜਾ ਕਰ ਦਿਓ ਓਏ।
ਉਮਰ ਬਹੁਤ ਹੁੰਦੀ ਨਾ ਤੇਰੇ ਕਿ ਬੰਦਰਾ ਉਹਨਾਂ ਦੀ। ਆਹ ਦੂਜੇ ਯਾਰ ਸੋਲਾਂ ਟਾਈਮ ਹੀ ਚੱਲਦੇ ਆ ਇਹ।
ਹੈ।
ਕਿਆ ਫੁੱਟ ਚੌੜਾ ਕਰਿਆ ਹੋਣਾ ਇਹ?
ਗਿਆਰਾਂ
ਗਿਆਰਾਂ ਬਾਰਾਂ ਦਾ
ਪੁੰਨ ਦੇ ਨਾਲ ਫਲੀਆਂ ਵਾਲਾ ਕੰਮ ਹੋ ਜੂ,
ਵੀਹ ਫੁੱਟ ਹੋ ਗਿਆ।
ਹੂੰ,
ਨਾਲੇ ਛਾਂ ਜਾਂ ਗੁਰੂ ਨਾਲ ਖਾ ਪੀ ਉਹ ਹੁੰਦਾ ਨਾ ਵਧੀਆ ਸੋਹਣੇ
ਇਹ ਸੋਹਣੇ ਲੱਗਦੇ ਆ।
ਹਾਂ ਹੁਣ ਬਾਰਾਂ ਹੋ ਗਿਆ।
ਲੱਗਦੇ ਆ। ਛਾਂ ਵੀ ਉਹਨਾਂ ਦੀ ਗਈ ਨਹੀਂ।
ਦੋ ਤਿੰਨ ਉਹਨਾਂ ਨੂੰ ਕੀ ਕਹਿੰਦੇ ਹੁੰਦੇ, ਖੰਭੇ ਜਿਹੇ ਲਿਆਵਾਂਗੇ ਗੋਲ ਜਿਹੇ।
ਹੂੰ ਹਾਂ
ਬਾਰਾਂ ਹੋ ਗਿਆ। ਇਹਦੇ ਲਾਈ ਅੰਦਰ
ਮਸਾਲਾ ਸਾਲਣਾ ਤਾਂ ਲਿਆਇਆ ਨਹੀਂ ਓਏ।
ਚਾਰ ਨਾਲ ਲਏ ਨੀ
ਉਹਨੇ ਸਾਨੂੰ ਕੀ ਦਿੱਤਾ ਨਾ ਤਾਂ ਕੋਈ
ਉਹੀ ਕੱਢਦੇ ਫਿਰ ਮੋਟੀਆਂ ਆ ਜਿਵੇਂ ਬੱਟੇ ਜਿਹੇ।
ਬੱਟੇ ਜਿਹੇ ਉਹ ਕਰਦੇ ਧਰਨਾ ਜੀ ਧਰਨਾ ਯਾਰ ਉੱਥੇ ਘਰੋਂ ਨਹੀਂ।
ਉਹ ਵੀ ਲਾਉਣੇ ਆ।
ਰਹਿ ਜਾਂਦਾ ਮਾੜਾ ਮੋਟਾ।
ਯਾਰ ਸਵਾ ਦਸ ਹੋ ਗਏ ਨੇ।
ਹਾਂ
ਆ ਮਿਸਤਰ ਕਰੂ ਆ ਕਰਕੇ ਤੂੰ ਇੱਧਰ ਦੇਖ ਯਾਰ।
ਤੂੰ ਆਹ ਦੇਖ ਤੇਰੇ ਬੰਦੇ ਦਾ ਜ਼ੋਰ ਲੱਗਿਆ ਪਿਆ ਇੱਥੇ ਯਾਰ।
ਜ਼ੋਰ ਨਹੀਂ, ਆਪਾਂ ਫਿਰ ਨਹੀਂ ਡੂੰਘੇ ਉਤਰਾਂਗੇ ਜੇ ਹੋਰ ਨਹੀਂ ਨਹੀਂ ਸਾਰਦਾ ਤਾਂ।
ਜੇ ਨਾ ਰੋ ਨਾ ਰੋਕੂਗਾ ਤਾਂ ਨਾ
ਬਸ ਸੱਟਾ ਬਿੰਦਰਾ ਯਾਰ, ਇਹਨੂੰ ਕੀ ਕਹਿਣਾ ਆ, ਨੁਕਸਾਨ ਤਾਂ ਆਪਣਾ ਹੀ ਹੈ।
ਆ ਆਪਾਂ ਆਪਦੀ ਰਾਹ ਨਾਲ ਚੱਲਾਂਗੇ,
ਹੈਂ
ਇੱਟਾਂ ਦਾ
ਆਪਦੀ ਰਾਹ।
ਆਪਾਂ ਆਹੋ, ਇਹਨਾਂ ਨੇ ਕੀ ਕਹਿਣਾ, ਤਾਂ ਐ ਕਹੋ ਆ ਆ ਭੱਠੇ ਵਾਂਗੂ ਸਿੱਧਾ ਕਰਾ ਦਿਆ ਕਰਨਗੇ ਇਹ ਲਈ ਫਰੀ ਪੰਜਾਹ ਪੰਜਾਹ ਇੱਟਾਂ।
ਆਪਣਗੇ ਵੱਧ ਖਪਣਗੇ ਬੰਦਰਾ ਬਹੁਤ ਆ, ਵੱਧ ਪੱਧਰਿਆ ਕਰ ਲੈ ਇਹਨੂੰ। ਇਹ ਤਾਂ ਕਹੀ ਜਾਣਗੇ ਵੀ ਬਾਣ ਤੋਂ ਦੋ ਲਵੇ ਰਾ ਦੇ ਥੱਲੇ ਆ ਕਿੰਨੇ ਕਰਨੇ। ਆਹੋ
ਕੀ ਹੋ ਗਿਆ ਹੁਣ ਬਰਾਂਡਾ?
ਤੁੱਦੇ ਵਾਲਿਆਂ ਨੂੰ
ਪੱਠਾ ਕੋਲੀ ਆ ਤਾਂ ਹੀ ਕਦੇ ਕੋਲ ਚੱਕ ਲੈ ਵਾ ਸਿੰਘ ਇੱਥੋਂ
ਹੈਂ
ਬਣਾ ਉੱਤੇ ਤਾਂ ਮੈਂ ਧਰ ਕੇ ਉਹ ਦੁਨੀਆ ਚੱਕ ਲਾਂਗੇ।
ਚੱਕ ਫਿਰ ਜਿਹੜਾ ਕੋਈ ਚੱਕਦਾ
ਬਾ ਬਹੁਤ ਆ।
ਬਹੁਤਾ ਬੰਦਾ ਬਹੁਤ
ਲਿਆ ਛਾਣ ਕੇ ਲਿਆਈ ਕਦੇ ਕੱਲੀਆਂ
ਢੋਣਾ ਢੋਣਾ ਤਾਂ ਨਹੀਂ ਇੱਧਰ ਨੂੰ ਚਲੋ।
ਐ ਵੀ ਇੱਥੇ ਲਾਟੂ ਜਿਹਾ ਪਿਆ ਬਾਈ ਉਹ।
ਲਾਟੂ ਵੀ ਆ ਤੇਰਾ
ਆ ਪਿਆ ਸਾਹਮਣੇ, ਆ ਪਿਆ ਤੇਰੇ ਸਾਹਮਣੇ।
ਕੱਖਾਂ ਚ ਪਿਆ ਕਿਹੜਾ ਦੀਂਦਾ।
ਠੀਕ ਆ ਨਾਲ
ਕੀ ਦਿਖਦਾ ਉਹ ਕਾਲਾ ਇਹਨੂੰ ਕਹਿੰਦੇ ਹੁੰਦੇ ਆ ਨਾ ਉਹ ਦੂਜਿਆਂ ਨੂੰ ਹਨਾ ਓਏ।
ਇਹਨਾਂ ਇਹ ਬੜਾ ਇਹ ਭਾਵੇਂ ਦੇ
ਚਾਰ ਦਿਨਾਂ ਚ ਬੰਦਰਾ ਤਰਨਾ ਕੀ ਕਾਲਿਆ ਕੋਠਾ ਦਿਸੇ ਇੱਥੇ ਵੀ।
ਹੋਰ ਯਾਰ
ਹਾਂ ਵੀ ਪੈ ਗਿਆ ਕੋਠਾ,
ਪਾਉਣੀ ਆ ਇੰਨੀ
ਬਾਬਾ ਬਣ ਕੇ ਬਸ ਧਰਤੀ ਚੰਗਾ।
ਲਾਇਆ ਮੂਹਰੇ।
ਲੈਂਟਰ ਪਾ ਦੇਣਾ।
ਇੰਨੀ ਹੋਰ ਬਣਾਏਗਾ ਹੁਣ ਓਏ?
ਫਿਰ ਉਹਦੇ ਨੂੰ ਕੰਧ ਨਹੀਂ ਲਾਈ ਆਈ ਉਰੇ।
ਦੇਖੀ ਚਾਚਾ।
ਚੱਲ ਚੱਲ ਕੋਈ ਨੀ।
ਚਾਚਾ ਦਾ ਪਾਸੀ ਆ, ਤੂੰ ਚੱਕੀ ਤੁਰੀ ਆ ਕਰਾਂ।
ਲੈ ਇੱਟਾਂ ਦੋ ਚਾਚਾ
ਇਹਦੇ ਅੰਦਰ ਲਾਉਣਾ
ਉਹਲੇ ਪਾਸੇ ਆ ਚੱਕ ਦੇ ਹੁਣ ਕਿਹੜਾ ਇਹਦਾ ਚੱਕ ਲਾ ਵੇਲੀਆਂ ਹੀ ਆ।
ਦੋ ਗੱਟਾਂ ਹੋਰ ਲਿਆ
ਹਾਂ ਹਾਂ ਚੱਕ
ਬਗਲ ਲੋ ਕਰਨਾ ਡਿਜ਼ਾਈਨ, ਫਿਰ ਆਪਾਂ ਨਵਾਂ ਪੱਟ ਕੇ ਦਿਖਾਉਣੇ ਆ ਫਿਰ ਕਿਵੇਂ ਕੋਠਾ ਹੋ ਜੋ ਕੰਨਾਂ ਤੇ। ਫਿਰ
ਬਸ।
ਸਾਡਾ ਮਿਸਤਰੀ ਬਰਾਂਡੇ ਚ ਉਲਝ ਗਿਆ ਯਾਰ, ਪੈਂਦੀ ਪੈ ਗਿਆ। ਹੋਰ ਕੋਠਾ ਦਾ ਪਊ ਪਊ ਦੇਖੀ ਜਾਊ। ਬੰਦਾ ਦੂਜਾ ਇੱਧਰਲਾ ਫੀਤਾ ਫੜਨ ਵਾਲਾ ਸਿਰੇ ਤੋਂ ਕਦੇ ਕਦੇ ਹੁਣ ਆਏ ਲੈ ਗਿਆ ਆਏ ਮੈਨੂੰ, ਫੇਰ ਆਏ ਮੈਨੂੰ ਇਹ, ਫੇਰ ਆਏ ਮੈਨੂੰ ਆ ਗਿਆ। ਕਿਉਂ ਪਹਿਲਾਂ ਮੇਰਾ ਮੱਥਾ ਮਰਾ ਕੇ ਦੇਖ ਕਿਵੇਂ ਆ ਚਾਲ ਕਰਾਂ ਹੁਣ ਉੱਧਰ ਨੂੰ ਹੋਇਆ ਕਿ ਮੇਰੇ ਮੇ ਤੇਰੇ ਕਸਰ ਹੋਈ ਨਹੀਂ ਸੀ ਪੂਰੀ ਇਹ।
ਨਾ ਇਹ ਇੱਟਾਂ ਚੱਕ ਦੇਣਗੇ ਭੈਣ ਜੀ, ਮੁੜ ਕੇ ਕੀ ਰਹਿ ਜੂ ਓਏ?
ਮੌਕੇ ਦਾ ਆਪਾਂ
ਬਸ ਠੀਕ ਆ ਹੁਣ
ਵਾਸਤੇ ਵਰਤੀਆਂ ਲਾ ਕੇ।
ਆਪਾਂ ਇੰਨਾ ਭਾਰੀ ਦਵਾਂਗੇ ਇੱਧਰਲਾ ਪਾਸਾ ਨਾ ਖਾਲ ਦੇ ਬਰਾਬਰ ਹੋਏ ਹਨਾ।
ਬਰਾਬਰ ਹੀ ਕਰਾਂਗੇ ਹੁਣ ਤਾਂ ਫਰਸ਼ ਲਾਵਾਂ,
ਹੂੰ ਆਏ ਇੱਧਰ ਢਲਦਾ ਕਰ ਦਾਂਗੇ ਪਾਣੀ ਵਾ ਮੀਂਹ ਵਾਲਾ ਬਾਹਰ ਨੂੰ।
ਫਰਸ਼
ਅਸੀਂ ਛਡਾ ਕੇ ਆਲੇ ਬਸ ਸ਼ੋ ਦੂਜੇ ਲਾਉਣੇ ਦਰਖਤ ਜੇ ਇੱਥੇ, ਬਾਕੀ ਪੱਕਾ ਕਰ ਦਾਂਗੇ ਆਲੇ ਛੱਡ ਕੇ ਉਹਨੇ।
ਨਾਲੇ ਉਹ ਆਇਆ ਨਾ ਪੌੜੀ ਪੌੜੀ ਆ ਢੋਲੀ ਬਣ
ਆ ਤਾਂ ਨਹੀਂ ਪੌੜੀ ਚੜਾਵਾਂ ਹੈ।
ਹਾਂ ਗੰਧੋਲੀ ਗੰਧਾਲੀ ਦੇ ਇੱਥੇ ਬਣ ਜੂ, ਫੇਰ ਤਾਂ ਲੋੜ ਹੀ ਨਹੀਂ ਕੋਈ ਦਰਖਤ ਲਾਉਣ, ਫਿਰ ਗੰਧੋਲੀ ਹੋ ਜੂ ਇੱਥੇ ਯਾਰ ਸਾਈਡ ਜੀ ਤਾਂ ਆਪਣੀ ਇੱਥੋਂ ਤੱਕ ਹੀ ਰੱਖ ਲਾਂਗੇ, ਮੂਹਰੇ ਇੱਧਰ ਕਰ ਲਾਂਗੇ ਜਿਹੜਾ ਕਰਨਾ ਹੋਇਆ।
ਕਰ ਦਿੱਤੀ ਹੁਣ।
ਫੇਰ ਪਾ ਦਾਂਗੇ ਚਵਾਰਾ ਤਾਂ ਟਾਪ ਦਾ, ਟੈਂਕੀ ਟੂੰਕੀ ਧਰ ਦਾਂਗੇ ਲੈ ਕੇ।
ਟੇਢਾ ਵਾਲਾ ਸੂਤ ਉਹ ਐ ਨੂੰ ਕਰਨ ਲੱਗ ਜਾਣਾ ਮੇਰੇ ਹਿਸਾਬ ਨਾਲ ਯਾਰ ਕਾਲੇ, ਜਿਹੜੇ ਹਿਸਾਬ ਨਾਲ ਪੱਚੀ ਸੌ ਇੱਟ ਤਾਂ ਲੱਗਦੀ ਆ
ਹੈਂ,
ਹੂੰ।
ਤਾਂ ਵਾਲੇ ਤੇ ਪੋਰੇ ਕੋਠੇ
ਤਾਂ ਤਾਂ ਕੁਛ ਨਹੀਂ ਲੱਗਦਾ ਇੰਨਾ, ਤਾਂ ਤਾਂ ਅੱਧ ਵੀ ਨਹੀਂ ਲੱਗਦਾ ਹੁੰਦਾ।
ਹੈ ਓਏ, ਤੂੰ ਕਹਿਣਾ ਉਹ ਲੂਚਾ ਜਾ।
ਉਹ ਪੁੰਜੇ ਚ
ਲਓ ਜੀ ਮਿੱਤਰੋ, ਲੈ ਕੇ ਰੱਬ ਦਾ ਨਾਂ ਧਰਨ ਲੱਗੇ ਜੀ ਨੇ।
ਅਰਦਾਸ ਦੇ ਚੀਜ਼ਾਂ।
ਵਾਹਿਗੁਰੂ। ਲਾ ਲਓ ਜੀ ਚੱਪਲਾਂ ਮੁੰਡਿਓ
ਹੱਥ ਵਿੱਚ ਆ ਗਿਆ ਪੂਰਾ ਖੁਸ਼ ਹੋ ਗਿਆ ਕਾਲਿਆ।
ਆ ਲਿਆ ਹੋਈ ਪਾਣੀ।
ਆਲਾ ਮਸਾਲਾ ਪੱਤੀ ਉਹ ਦੂਜੇ ਅੰਬਰ ਤੇ ਆ ਕੇ ਸੁਣਾਉ ਤੂੰ ਗੱਲ ਉਹਨੂੰ ਯਾਰ ਕੰਮ।
ਅੰਬਰ ਤੇ।
ਦੋ ਤਿੰਨ ਕਿਲੋ ਲੈ ਯਾਰ ਇਹ ਜੀ ਉੱਧਰ ਬਾਈ।
ਪਹਿਲੀ ਗਾਰੀ ਚ ਵੱਧ ਪਾ ਦੀ, ਪਹਿਲੀ ਗਾਰੀ ਚ ਉਹ ਵੀ ਪਾ ਦੀ ਫੋਰਾ ਡਾਊਨ ਜੀ।
ਉਹ ਯਾਰ ਮੁੱਕ ਗਈ ਉਹ ਤਾਂ ਬਾਈ, ਉਹ ਤਾਂ ਨਿਬੜ ਗਈ।
ਨਵੇੜਤੀ।
ਇਹ ਚ ਵੀ
ਉਹ ਕੱਲ ਵੀ ਮਸਾਂ ਪੂਰੀ ਹੋਈ ਆ, ਥੋੜੀ ਸੀ ਉਹ ਵੀ ਰੇਹ ਚਿਰ ਲਾ ਕੇ ਸਟਾਈ ਆ।
ਰੇਤ ਰਲਾ ਕੇ ਸਿੱਟੀ ਆ ਕੱਲ, ਬਾਟੀ ਕੁ ਸੀਗੀ ਉਹ, ਤਿੰਨ ਬਾਟੀਆਂ ਉੱਧਰ ਪੈ ਗਈਆਂ, ਡੇਢ ਡੇਢ ਬਾਟੀ ਜੀ।
ਅੱਜ ਲਿਆਉਂਗਾ ਮੈਂ।
ਉਹ ਤਾਂ ਲਿਆ ਉਹ ਸਮਾਂ ਦੀ ਵਧੀਆ ਚਲਾ ਦੇ ਗਿਆ। ਉਹ ਹੈਪੀ ਇਹ ਦੂਜੀ ਕਰੀ ਮੱਥਾ ਜਿਹਾ ਉਹ ਵੀ ਜਾਂਦਾ ਪਤਾ ਨੀ ਪਰਾਂ ਵਾਲੀ ਦਾ ਯਾਰ।
ਪਰਾਂ ਵਾਲੀ ਦਾ ਇਹ ਤੇਲ ਪਾਇਆ ਸੀ ਉਹ ਬਹੁਤ ਆ। ਉਹ
ਤੇ ਦੇਸੀ ਵੀ।
ਗੁੜ ਹੀ ਤਕੜਾ ਹੋ ਗਿਆ ਤੇਥੋਂ ਓਏ, ਕਿਆ ਮਾਰ ਕਾ ਕੰਡੀ।
ਤੋੜੋ ਮੁੰਡੋ ਗੁੜ ਉਹ ਚੀੜਾ ਗੁੜ ਜਾ।
ਅੱਧਾ ਦਾ ਮੱਥਾ ਲਾ ਲਾ ਦੂਰ।
ਲੈ
ਉਹ ਕਰ
ਇਹ ਫੜਾ ਕਾਲੇ
ਉਰੇ ਫੜਾ ਯਾਰ, ਉਹ ਕੰਮ ਹੀ ਜਾਂਦਾ ਦੇਣਾ ਚ ਬਟ ਲੈ ਉਹ ਟੁੱਟੇ ਹੀ ਪਿਆ।
ਆਉਂਦੇ ਟੀਟੂ ਹੱਥਾਂ ਦਾ
ਟੁੱਟ ਗਿਆ।
ਗੁਰਤਾ ਟੁੱਟੇ ਹੀ ਪਿਆ ਸੀ, ਤੂੰ ਹੀ ਹੱਥ ਲੱਗ ਗਿਆ।
ਆ ਯਾਰ ਮਿੰਟ ਨਾਲ ਵੀ ਲਵੇੜ
ਤੂੰ ਹੀ ਜ਼ੋਰ ਲਾਇਆ ਮੜਾ ਜਾ।
ਬਸ
ਉਹ ਟੇਕੋ ਮੱਥਾ ਵਾਹਿਗੁਰੂ। ਸ਼ਾਬਾਸ਼,
ਤੋੜ ਕੇ ਫੜਾ ਤੂੰ
ਫੜਾ ਵੀ ਬੰਦਰਾ।
ਲਓ ਜੀ।
ਲਓ ਜੀ ਮਿੱਤਰੋ, ਧਰਤੀ ਨੂੰ ਆਪਾਂ ਉੱਥੇ ਜੀ ਤੇ ਬਸ ਬਾਬਾ ਸੁੱਖ ਰੱਖੇ, ਚਾਰ ਪੰਜ ਦਿਨਾਂ ਵਿੱਚ ਪਾ ਦਾਂਗੇ ਛੱਤ।
ਇੱਥੇ ਇੱਥੇ ਰੱਖ ਦੇ ਤਾਂ ਕੋਈ ਗੱਲ ਨਹੀਂ।
ਦਿਖਾਉਣੇ ਪਰ ਤੁਹਾਨੂੰ। ਤੇ ਆਪਾਂ ਪਾਵਾਂਗੇ ਗਲਾਈਆਂ ਵਾਲਾ, ਦੋ ਗਲਾਈਆਂ ਮੂਹਰੇ ਹੋਣਗੀਆਂ, ਇੱਕ ਇੱਧਰਲੀ ਸਾਈਡ ਆਜੂ, ਇੱਕ ਇੱਧਰਲੀ ਸਾਈਡ, ਚਾਰ ਗਲਾਈਆਂ ਹੋ ਜਾਣਗੀਆਂ ਨਾ ਓਏ।
ਹਾਂ, ਤਿੰਨ ਨਾਲ ਹੀ ਪਾਵਾਂਗੇ,
ਤਿੰਨ ਵਾਲੀ ਪਾਵਾਂਗੇ, ਕੈਂਸਲ ਕਰਤਾ ਦੂਜਾ।
ਫਿਰ ਉਹਦੇ ਵਿਚਾਲੇ ਕੌਲਾ ਲਾ ਕੇ ਥਾਂ ਘਟਦਾ ਸਾਰਾ।
ਹਾਂ, ਪਰ ਕੌਲਾ ਰੱਖਣਾ ਪੈਂਦਾ ਨਾ ਚਲੋ।
ਤੋੜੇ ਨਾਲ ਫਿਰ ਬਾਅਦ ਚ
ਤਿੰਨ ਗਲਾਈਆਂ ਵਾਲੀ ਪਾਵਾਂਗੇ ਜੀ, ਜਿਹੜੇ ਹੁਣ ਚੱਲਦੇ ਰਹੇ ਡਿਜ਼ਾਈਨ ਜੀ।
ਲਓ ਜੀ।
ਤੇਰਾਂ ਤੇਰਾਂ ਕਰਤੇ ਬਾਬੇ ਨੇ।
ਯਾ
ਤੇਰਾਂ ਕਰ ਦਿੰਦੇ ਆ ਬਾਬੇ ਦਾ ਆਪਾਂ ਚਲਾਉਂਦੇ ਕੰਮ ਉਹਦਾ ਹੁੰਦਾ ਨੂੰ। ਲਿਆ ਮਸਾਲਾ ਵੱਡੇ ਉਹ ਡਲੇ ਨਹੀਂ ਦੇ।
ਚਲੋ ਬਈ।
ਇਹ ਢਾਈ ਇੱਟਾਂ ਦੀ ਨਿਉ ਹੋ ਗਈ ਥੱਲੋਂ। ਇੱਕ ਨਾ ਯਾਰ ਕਾਲੇ ਉਹ ਦੱਸ ਵੀ ਪੁਲੀ ਚ ਵੀ ਕਿੰਨਾ ਸਰੀਆ ਪਊਗਾ, ਪਹਿਲਾਂ ਮੈਨੂੰ ਆਏਂ ਦੱਸ।
ਪੁਲੀ ਪਹਿਲੇ ਹੀ ਬੰਨਾਂਗੇ।
ਪੁਲੀ ਫਿਰ ਪਹਿਲਾਂ ਕੱਲ ਨੂੰ ਪਹਿਲਾਂ ਪੁਲੀ ਬੰਨਾਂਗੇ, ਫਿਰ ਮੁੜ ਕੇ ਇੱਥੋਂ ਲੰਘਿਆ ਨਹੀਂ ਜਾਂਦਾ ਯਾਰ।
ਹਾਂ, ਪਰ ਕੋਈ ਸਮਾਨ ਸੱਪਾ ਲਿਆਉਣਾ ਹੁੰਦਾ ਫਿਰ ਉਹਨਾਂ। ਹੂੰ
ਅੱਛਾ ਮੈਨੂੰ
ਪੁਲੀ ਆਪਾਂ ਚੌੜੀ ਬੰਨਾਂਗੇ ਖਾਸੀ ਕਰਕੇ।
ਸਰੀਆ ਪਿਆ ਹੋ ਆਪਣੇ ਸਰੀਆ ਪਿਆ ਵੀ ਹੈਗਾ ਵਾ ਘਰੇ, ਉਹ ਥੋੜਾ ਹੀ ਹੈ ਉਹ ਤਾਂ।
ਹਾਂ, ਉਹਦਾ ਟੋਟੇ ਆ ਯਾਰ, ਉਹਦਾ ਊਂ ਵਿਚਾਲੇ ਜੋੜ ਪੈ ਜਾਣਗੇ ਬਸ ਉਹਦੇ।
ਟੋਟੇ ਆ ਤਾਂ
ਮੁੜ ਕੇ
ਉਹਦਾ ਟੋਟੇ ਆ ਉਹ ਕਿਹੜਾ
ਛੱਤ ਵਾਲਾ ਹਰਗਾ ਤਾਂ ਮੇਰੇ ਕੋਲ ਹੀ ਪਿਆ, ਉਹ ਘਰੇ ਹੋਏ
ਕਿੰਨਾ ਕੁ
ਆਹ ਪਿਆ ਨਾ ਲੈਤਾ ਹੀ ਹੁਣ
ਬਾਹ ਪਿਆ ਉਹ।
ਛੱਤ ਵਾਲਾ ਕੈ ਤੋਲ ਲਾਂਗੇ,
ਹਾਂ, ਬਾਵਾ ਆਂਗਾ ਉਹ ਉਹ ਯਾਰ ਚੱਕ ਲਿਆਵਾਂਗੇ, ਉਹ ਜਾਰੀ ਪਈ ਹੁੰਦੀ।
ਸਰੀ ਹੈ ਉਹ ਛੱਤ ਛੱਤ ਵਾਲੀ ਸਰੀ।
ਛੱਤ ਵਾਲੀ ਹੁੰਦੇ ਫਿਰ ਉਹ। ਹੂੰ
ਗਲਾ ਬਣਾਵਾਂ
ਤੋਲ ਲਾਂਗੇ ਆਪਾਂ ਉਹਨੂੰ।
ਲੈ।
ਉਹ ਤੇਰੇ ਉੱਥੇ ਟੰਗੇ ਹੀ ਪਿਆ ਨਾ ਮਸ਼ੀਨ ਜੀ ਕੋਲੇ।
ਤੋਲੂ ਨੂੰ ਚੱਕ ਲਈ ਆ, ਉਹ ਖਰਾਬ ਹੋ ਜਾਂਦਾ ਉਹਦਾ, ਪਰ ਇਹ ਕੰਮ ਆਊਗਾ।
ਚੱਕੀ ਇੱਟਾਂ ਕੀ ਲਗਾ ਹੋਈ ਹੈ ਕਿ ਹੋਰ
ਰੱਬ ਵਾਹਿਗੁਰੂ ਦਾ ਨਾਮ ਲੈ ਕੇ ਜੀ ਧਰਤੀ ਨੂੰ।
ਨੌ ਨੌ ਇੰਚੀ ਹੈ ਨਾ ਉਹ।
ਕੱਲ ਨੂੰ ਚਲਾਵਾਂਗੇ ਕੰਮ ਬਾਕੀ ਆਪਾਂ ਓਏ, ਕੱਲ ਨੂੰ ਲਿਆਵਾਂਗੇ ਇੱਟਾਂ ਉੱਟਾਂ।
ਹੂੰ।
ਤੇ ਦਿਨ ਸੀ ਅੱਜ ਵੀਰਵਾਰ, ਤੇ ਲੈ ਕੇ ਰੱਬ ਦਾ ਨਾਂ ਜੀ ਕਰਤਾ ਕੰਮ ਸਟਾਰਟ ਬਸ।
ਆ ਰੇੜੀ ਕਿਵੇਂ ਕਰੀ ਜਾਂਦੇ ਹੋ?
ਥੱਲੋਂ ਖੁੱਲਿਆ ਪਿਆ ਦਾ ਜਗਾੜ ਮਿੰਟ ਜਿਹਾ ਮੈਨੂੰ ਲੱਗਦਾ।
ਜਗਾੜਾ ਮਿੰਟਾ ਬੰਦ ਕਰੋ ਫਿਰ ਉਹਦਾ ਕਦੂਨਾ ਰਾਹ ਚ।
ਉਹ ਹਾਂ ਕਿੱਥੇ ਹੋਈ ਉਹ ਦੇ ਲੱਗਦਾ ਥੱਲੋਂ ਢਿੱਲਾ ਹੁੰਦਾ ਭਰੋਸਾ ਜਿਹਾ ਜਿਵੇਂ ਯਾਰ ਨਾਟ ਜੇ ਹਨਾ ਓਏ।
ਬਾਬੇ
ਆ ਮੁੰਡਾ ਟਾਇਰ ਜਿਹਾ ਵੀ ਲੱਗਦਾ ਲੱਗਦਾ ਕਿਸੇ ਨਾਲ।
ਆ ਪਾਣੀ ਜਾਂ ਪਹੁੰਚਦਾ ਕਰਨਾ ਚਾਚਾ ਉਧਰ ਯਾਰ, ਮੋਟਰ ਚਲਾ ਦਿੰਦੇ ਉਧਰ ਪਾਣੀ।
ਲਓ ਜੀ ਮਿੱਤਰੋ, ਆਏ ਸੀ ਬਠਿੰਡੇ ਹੀ ਰੇਹ ਚੱਕਣ, ਭੱਜ ਕੇ ਤਿੰਨ ਭਰ ਲਈ ਟਰਾਲੀ ਰੇਹ ਤਾਂ। ਤੇ ਹੁਣ ਆਏ ਸੀ ਇੱਥੇ ਆਪਾਂ ਆਹ ਸਰਗਾ ਸੁਰਗਾ ਚੱਕਣ ਕੋਠੇ ਦਾ, ਜਿਹੜਾ ਆਪਾਂ ਇੱਕ ਤਾਂ ਮੈਨੇ ਉਹਦੇ ਉੱਤੇ ਲੈਂਟਰ ਪਾਵਾਂਗੇ ਇੱਕ ਉਹ, ਤੇ ਇੱਕ ਬੰਨਣੀ ਆਪਾਂ ਪੁਲੀ ਖਾਲ ਦੇ ਉੱਤੇ, ਉਹਦੇ ਵਾਸਤੇ ਕੱਢੀ ਜਾਂਦੇ ਮੁੰਡੇ। ਤੇ ਲੱਦ ਕੇ ਫਿਰ ਚੱਲਦੇ ਆਂ, ਫਿਰ ਦਿਖਾਉਣਾ ਤੁਹਾਨੂੰ ਖੇਤ ਜਾ ਕੇ ਕੀ ਮਾਹੌਲ ਦੂਰੇ। ਫਿਰ ਨਵਾਂ ਨਵਾਂ ਪੱਟ ਲਿਆ ਹੋਣਾ ਮੁੰਡਿਆਂ ਨੇ, ਤੇ ਫਿਰ ਦੇਖਦੇ ਆਂ ਕੀ ਕੰਮ ਬਣ ਚੱਲਦਾ ਕੀ ਨਹੀਂ। ਕੱਲ੍ਹ ਨੂੰ ਕੰਮ ਚਲਾ ਦਾਂਗੇ ਆਪਾਂ ਕੋਠੇ ਦਾ। ਚਲੋ ਚਲੋ ਕਰਾਂ ਮੁੰਡੇ ਲਈ ਚਲੋ,
ਬਲੌਗਰ।
ਜਾਣ ਦੇ ਜਾਣ ਦੇ,
ਚੱਲ ਬਾਈ ਚੱਲ, ਬਾਬੇ ਦੀ ਮਿਹਰ ਨਾਲ ਸ਼ੁਰੂਆਤ ਕਰੀ ਆ ਮੈਂ।
ਤਾਂ ਹੀ ਸੱਟ ਲਾ,
ਬਾਪੂ ਤਾਂ ਚੱਲਾਂਗੇ ਥੱਲੇ ਬਾਪੂ ਨੇ
ਤਾਹਾਂ ਦੀ ਜਾਣ ਦੇ, ਗਾਹਾਂ ਹੀ ਜਾਣ। ਚਲੋ ਜੀ ਗਾਹਾਂ ਗਾਹਾਂ ਗਾਹਾਂ।
ਤਾਂ ਫੜ ਲਾ।
ਹੁਣ ਤਾਂ ਜੋਰਾਂ ਤੇ ਆ, ਸਰਗਾ ਲੈ ਲਿਆ, ਸੀਮੈਂਟ ਚੱਕ ਲਾਂਗੇ ਪਿੰਡੋਂ ਹੀ।
ਹਾਂ ਓਏ ਐ ਪਿਓ ਰੇਟ ਦਾ ਬੜਾ ਫਰਕ ਹੈ ਇੱਥੇ।
ਅੱਛਾ ਬਠਿੰਡੇ।
ਉਹਦਾ ਛੇ ਸੌ ਦੀ ਲੈਂਥ ਲਾਈ, ਉਹ ਮੁਰਲੀ ਜਿਹਾ ਲਾਉਂਦਾ ਨੌ ਸੌ ਦੀ।
ਅੱਛਾ
ਕੰਮ ਤੇ ਉਹਨੂੰ ਲਾਉਂਗਾ ਬਾਪੂ, ਉਹ ਬੋਰੀ ਕਰਕੇ ਇੱਕ ਉੱਤੇ।
ਦੱਬ ਦੇ ਬੋਰੀ ਕਰਕੇ ਆਹੀ ਆ ਬਸ, ਇੰਨਾ ਕੀ ਲੈ ਕੇ ਜਾਵਾਂ ਕਰਾਂ।
ਹਾਂ ਬਸ ਆਹੀ
ਨਿਵਾਂ ਨੂੰ ਭਰ ਕੇ ਤੇ ਪੁਲੀ ਪਾਲੀ ਬੰਨਦੇ ਕਰਕੇ ਫੇਰ ਦੇਣੇ ਗਾਹਾਂ, ਲੈਂਟਰ ਹੀ ਲਾਵਾਂਗੇ।
ਬਸ ਜੀ। ਇਹਦਾ ਕੋਈ ਜੁਗਾੜ ਮਾੜਾ ਜਿਹਾ ਕੱਪੜਾ ਲਿਆਵਾਂ ਤੋਂ ਇਹਦੇ ਬੰਨਣ ਨੂੰ।
ਇੱਥੇ ਡਿੱਗਿਆ ਪਿਆ ਕੋਈ ਨਿਸ਼ਾਨੀ ਲਾਉਣ ਆ, ਲਿਫਾਫਾ ਜਿਹੜਾ ਉਹਦੇ ਯਾਰ ਵਿੱਚ ਲਿਫਾਫਾ ਜਿਹਾ, ਲਿਫਾਫੇ ਬੰਨਦੇ ਉਹ ਪਿਆ ਉਹਦੇ ਲਈ ਆਂਡਿਆਂ ਲਈ ਟਰੇ ਜੀ ਲਿਆ।
ਆ ਇਹ ਤੋਂ ਲਿਆਉਣੇ ਆ ਤੇਰੇ ਯਾਰ ਤੋਂ। ਆਇਆ ਉੱਤੇ ਮੈਂ ਕਹਿੰਦਾ ਤੈਨੂੰ
ਕੰਮ ਹੀ ਕਰਦੇ ਫਿਰ, ਐਵੇਂ ਕੋਈ ਕਹੂਗਾ ਸਾਨੂੰ ਦਿਸਿਆ ਨੀ ਗਾ। ਇਕੱਠੀਆਂ ਹੀ ਵੜਦੀਆਂ ਪਈਆਂ।
ਹੋਰ ਚੱਕ ਅੱਛਾ
ਹਲਦੀ ਆ ਪੂਛ, ਹਨੂਮਾਨ ਦੀ ਪੂਛ ਵਾਂਗੂ। ਚਲੋ ਜੀ ਚਲੋ
ਹੋਰ ਵੀ ਮੈਂ ਸੁਣਿਆ ਹੁਣ ਕੀ ਰਹਿ ਗਿਆ ਚੱਕ ਕੇ।
ਕਰ ਲਾ।